ਸੋ ਸਾਡਾ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਐਮਐਲਏ ਗੋਲੀ ਲੱਗਨ ਨਾਲ ਅਚਾਨਕ ਗੋਲੀ ਚਲੀ ਹੈ ਉਹੀ ਪਤਾ ਲੱਗਾ ਜੇ ਬੱਲੇ ਆਈ ਅੱਜ ਔਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੇ ਇੱਕ ਵੱਡਾ ਘਟਨਾ ਬਹੁਤ ਵੱਡਾ ਘਟਨਾ ਸਾਨੂੰ ਬੜਾ ਵੱਡਾ ਘਟਨਾ ਲੱਦੇ ਆਉਣੇ ਵਾਸਤੇ ਸਾਡਾ ਭਰਾ ਸੀ ਵੱਡਾ ਔਰ ਸਾਹੇ ਤੇ ਬਹੁਤ ਕੁ ਸਿੱਖਦੀ ਸੀ ਨਾ ਬਹੁਤ ਨੌਲਜ ਸੀ ਬਹੁਤ ਮਾਰਾ ਕਿੰਨੇ ਕੁ ਤੁਹਾਨੂੰ ਖ਼ਬਰ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦੇ ਫੋਨ ਆਏ ਕਾਫੀ ਲੋਕਾਂ ਦੇ ਫੋਨ ਆ ਗਏ ਸਿਰਫ ਕੀ ਕਾਰਨ ਕੀ ਰਹੇ ਨੇ ਪਰ ਹਾਂ ਜੇ ਮੈਂ ਜਾ ਰਿਹਾ ਪਰਵਾ ਚੱਲ ਕੇ ਗਈ ਉਹ ਬਸ ਸੋਲ ਦੇਤੀ ਗੋਲੀ ਲੱਗ ਗਈ ਲੋਕ ਸੋਚਾਂ ਜਾਂਦੇ ਬੋਲ ਮਾੜੀ ਖਬਰ ਮਿਲੀ ਸਾਡਾ ਭਰਾ ਐਮਐਲਏ ਗੋਲੀ ਲੱਗਨ ਨਾਲ ਅਚਾਨਕ ਗੋਲੀ ਚਲੀ ਹੈ ਅਸੀਂ ਪਤਾ ਲੱਗਾ ਜੇ ਲਿਆਈ ਹੈ ਅੱਜ ਔਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਾਟਾ ਬਹੁਤ ਵੱਡਾ ਘਾਟਾ ਸਾਨੂੰ ਬੜਾ ਵੱਡਾ ਘਾਟਾ ਲੁਧਿਆਣੇ ਵਾਸੀਆਂ ਸਾਡਾ ਭਰਾ ਸੀ ਵੱਡਾ ਔਰ ਸਾਹਿਤ ਬਹੁਤ ਕੁ ਸਿੱਖਦੀ ਸੀ ਨਾ ਬਹੁਤ ਨਾਲੋਸੀ ਬਹੁਤ ਮਾਰਾ ਕਿੰਨੇ ਵੇ ਤੁਹਾਨੂੰ ਖ਼ਬਰ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰੇ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿ ਉਹ ਜਾ ਰਿਹਾ ਪਰ ਚੱਲ ਕੇ ਦੇਗੀ ਕੋਈ ਪਸਤੌਲ ਦੇਤੀ ਗੋਲੀ ਚੱਲ ਜਾਵੇ ਲੋਕ ਸੋਚਾਂ ਜਾਂ ਅਗਰ ਕੋਈ ਮਾੜੀ ਖਬਰ ਮਿਲੀ ਸਾਡਾ ਭਰਾ ਮੇਰੇ ਜਿਹੜੇ ਗੋਲੀ ਲੱਗਨ ਨਾਲ ਜਿਹੜੀ ਚੱਲ ਗੋਲੀ ਚੱਲੀ ਹੈ ਅਸੀਂ ਪਤਾ ਲੱਗਾ ਜੇ ਬੰਦੇ ਆਏ ਆ ਜੀ ਪਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੇ ਵੱਡਾ ਕੱਟਾ ਬਹੁਤ ਵੱਡਾ ਕੱਟਾ ਸਾਨੂੰ ਬੜਾ ਵੱਡਾ ਕੱਟਾ ਲੁਧਿਆਣੇ ਵਾਸੀਆਂ ਦਾ ਸਾਡਾ ਭਰਾ ਸੀ ਵੱਡਾ ਪਰ ਸਾਹਿਤ ਬਹੁਤ ਗੁੱਸੇ ਖੇ ਸੀ ਨਾ ਬਹੁਤ ਨੌਲਜੀ ਬਹੁਤ ਮਾੜਾ ਕਿੰਨੇ ਵੇ ਤੁਹਾਨੂੰ ਤਲਾਹ ਮਿਲ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਿਰਫ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿੱਰੇ ਮੈਂ ਜਾ ਰਿਹਾ ਚੱਲ ਕੇ ਡੇਗੀ ਕੋਈ ਪੁਲਿਸ ਦੇ ਕੇ ਗੋਲੀ ਚੱਲ ਸਕਦੀ ਲੋਕ ਸੋਚਾਂ ਜਾਂ ਕਰ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮੇਰੇ ਗੋਲੀ ਲੱਗਨ ਨਾਲ ਅਚਾਨਕ ਗੋਲੀ ਚਰੀ ਹੈ ਇਹ ਪਤਾ ਲੱਗਾ ਜੇ ਬੱਲੇ ਆਈ ਹੈ ਅੱਜ ਔਰ ਬਹੁਤ ਮਾੜਾ ਬਹੁਤ ਮਾੜਾ ਕਹਿ ਸਕਦੇ ਪਾਰਟੀ ਨੇ ਕੋ ਵੱਡਾ ਘਟਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਸਾਡਾ ਭਰਾ ਸੀ ਵੱਡਾ ਪਰ ਸਾਹਿਤ ਬਹੁਤ ਬਹੁਤ ਸਿੱਖ ਰਹੀ ਸੀ ਨਾ ਬਹੁਤ ਨੌਲਜੀ ਬਹੁਤ ਮਾਰਾ ਕਿੰਨੇ ਵੇ ਤੁਹਾਨੂੰ ਤਲਾ ਮੀ ਤੇ ਕੀ ਮੈਂ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿ ਮੈਂ ਜਾ ਰਿਹਾ ਪਰ ਚੱਲ ਕੇ ਦੇਗੀ ਕੋਈ ਪੁਲਿਸ ਵਾਲ ਦੇਤੀ ਗੋਲੀ ਲੱਗ ਸਕਦੀ ਲੋਕ ਸੋਚਾਂਗੇ ਜੇਕਰ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮੇਰੇ ਜਿਹੜੇ ਗੋਲੀ ਲੱਗਨ ਨਾਲ ਜਿਹੜੀ ਚਾਲੀ ਗੋਲੀ ਚਰੀ ਹੈ ਅਸੀਂ ਪਤਾ ਲੱਗਾ ਜੇ ਬਲੇ ਆਈ ਹੈ ਔਰ ਬਹੁਤ ਮਾਰਾ ਬਹੁਤ ਮਾਰਾ ਕਹ ਸਕਦੇ ਪਾਰਟੀ ਵਿੱਚ ਵੱਡਾ ਘਟਾ ਵੜਾ ਬਹੁਤ ਵੱਡਾ ਘਟਾ ਹੈ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਦਾ ਸਾਡਾ ਭਰਾ ਸੀ ਵੱਡਾ ਪਰ ਸਾਹਿਤ ਬਹੁਤ ਬੁਸੇਖੀ ਸੀ ਲੱਗ ਬਹੁਤ ਨਰਮ ਸੀ ਬਹੁਤ ਮੜਾ ਕਿੰਨੇ ਕੁ ਤੁਹਾਨੂੰ ਤਲਾਹ ਮੀਤ ਕੀ ਮੈਂ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਿਰੇ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਸਿਰੇ ਮੈਂ ਜਾ ਰਿਹਾ ਪਰ ਚੱਲ ਕੇ ਦੇਗੀ ਕੋਈ ਪੁਲਿਸ ਦੇ ਕੇ ਗੋਲੀ ਚੱਲ ਜਾ ਲੋਕ ਸੋਚਾਂਗੇ ਜਦੋਂ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਲੇ ਗੋਲੀ ਲੱਗਨ ਨਾਲ ਜਿਹੜੀ ਚੱਲ ਗੋਲੀ ਚੱਲੀ ਹੈ ਅਸੀਂ ਪਤਾ ਲੱਗਾ ਜੇ ਤਬਿਆ ਆਈ ਹੈ ਜੀ ਔਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਆ ਪਾਰਟੀ ਨੇ ਕੋ ਵੱਡਾ ਕਟਾਉ ਬਹੁਤ ਵੱਡਾ ਕਟਾਉ ਸਾਨੂੰ ਬੜਾ ਵੱਡਾ ਕਟਾਉ ਲੁਧਿਆਣੇ ਵਾਸੀਆਂ ਸਾਡਾ ਭਰਾ ਸੀ ਵੱਡਾ ਔਰ ਸਾਹਿਤ ਬਹੁਤ ਕੁ ਸਿੱਖ ਰਹੀ ਸੀ ਨਾ ਬਹੁਤ ਨਰਮ ਸੀ ਬਹੁਤ ਮਾਰਾ ਕਿੰਨੇ ਕੁ ਤੁਹਾਨੂੰ ਤਲਾਹ ਮੀਤ ਕੀ ਮੈਂ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਿਰਫ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਸਿਰਫ ਮੈਂ ਜਾ ਰਿਹਾ ਪਰਵਾਹ ਚੱਲ ਕੇ ਗਈ ਕੋਈ ਪੁਲਿਸ ਵਾਲ ਦੇ ਕੇ ਗੋਲੀ ਚੱਲ ਜਾ ਲੋਕ ਸੋਚਾਂਗੇ ਜੇਕਰ ਬੁਰੀ ਖਬਰ ਮਿਲੀ ਸਾਡਾ ਭਰਾ ਮੇਰੇ ਉਹ ਗੋਲੀ ਲੱਗਨ ਨਾਲ ਅਚਾਨਕ ਗੋਲੀ ਚਲੀ ਆਹੀ ਪਤਾ ਲੱਗਾ ਜੇ ਕਿ ਅੱਜ ਆਈ ਹੈ ਅੱਜ ਔਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਹਾਂ ਪਾਰਟੀ ਨੇ ਇੱਕ ਵੱਡਾ ਘਟਨਾ ਬਹੁਤ ਵੱਡਾ ਘਟਨਾ ਸਾਨੂੰ ਬੜਾ ਵੱਡਾ ਘਟਨਾ ਲੁਧਿਆਣੇ ਵਾਸਤੇ ਸਾਡਾ ਭਰਾ ਸੀ ਵੱਡਾ ਔਰ ਸਾਹਿਤ ਬਹੁਤ ਕੁ ਸਿੱਖਦੀ ਸੀ ਨਾ ਬਹੁਤ ਨਾਲੋਸੀ ਬਹੁਤ ਮਾਰਾ ਸਰ ਕਿੰਨੇ ਵੇ ਤੁਹਾਨੂੰ ਖ਼ਬਰ ਮਿਲੀ ਤੇ ਕੀ ਮੈਂ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆ ਗਿਆ ਸਰ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਸਰ ਮੈਂ ਜਾ ਰਿਹਾ ਪਰਵਾਹ ਚੱਲ ਕੇ ਗਈ ਕੋਈ ਪਿਸਤੌਲ ਦੇ ਕੇ ਗੋਲੀ ਚੱਲ ਸਕਦੀ ਹੈ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਲੇ ਗੋਲੀ ਲੱਗਨ ਨਾਲ ਅਚਾਨਕ ਗੋਲੀ ਚਲੀ ਹੈ ਹੀ ਪਤਾ ਲੱਗਾ ਜੇ ਬੱਲੇ ਆਈ ਹੈ ਅੱਜ ਔਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਹਾਂ ਪਾਰਟੀ ਨੂੰ ਇੱਕ ਵੱਡਾ ਘਟਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਨੂੰ ਸਾਡਾ ਭਰਾ ਸੀ ਵੱਡਾ ਔਰ ਸਾਹਿਤ ਬਹੁਤ ਕੁ ਸਿੱਖਦੀ ਸੀ ਨਾ ਬਹੁਤ ਨਾਲੋਸ ਸੀ ਬਹੁਤ ਮਾਰਾ ਸਰ ਕਿੰਨੇ ਵੇ ਤੁਹਾਨੂੰ ਖ਼ਬਰ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਿਰਫ ਕੀ ਕਾਰਨ ਕੀ ਰਹੇ ਨੇ ਪਰ ਸਿਰਫ ਮੈਂ ਜਾ ਰਿਹਾ ਪਰਵਾਹ ਚੱਲ ਕੇ ਲੱਗੀ ਪਸਟਾਲ ਦੇਤੀ ਗੋਲੀ ਗਲਤ ਹੋ ਗਿਆ ਲੋਕ ਸੋਚਾਂ ਜੇ ਅਗਰ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਲੇ ਗੋਲੀ ਲੱਗਨ ਨਾਲ ਜਿਹੜੇ ਚਾਲੇ ਗੋਲੀ ਚਰੀ ਹੈ ਉਹ ਹੀ ਪਤਾ ਲੱਗਾ ਜੇ ਬਲੇ ਆਈ ਹੈ ਅੱਜ ਔਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੇ ਕੋਈ ਵੱਡਾ ਕਟਾ ਬਹੁਤ ਵੱਡਾ ਕਟਾ ਸਾਨੂੰ ਬੜਾ ਵੱਡਾ ਕਟਾ ਲੁਧਿਆਣੇ ਵਾਸੀਆਂ ਦਾ ਸਾਡਾ ਭਰਾ ਸੀ ਵੱਡਾ ਔਰ ਸਾਹਿਤ ਬਹੁਤ ਉਸੇ ਖੇਦ ਸੀ ਲੱਗ ਬਹੁਤ ਨੌਲਜ ਸੀ ਬਹੁਤ ਮਾਰਾ ਕਿੰਨੇ ਕੁ ਤੁਹਾਨੂੰ ਤਲਾਹ ਮੀਤ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਕਿਸ ਕਾਰਨ ਕੀ ਰਹਨੇ ਪਤਾ ਨਹੀਂ ਕਿ ਮੈਂ ਜਾ ਰਿਹਾ ਪਰਵਾਹ ਚੱਲ ਕੇ ਡਿੰਗੀ ਕੋਈ ਪਸਤੌਲ ਦੇ ਕੇ ਗੋਲੀ ਲੱਗ ਸਕਦਾ ਲੋਕ ਸੋਚਾਂ ਜਾਂ ਅਗਰ ਬੁਰੀ ਮਾੜੀ ਖਬਰ ਮਿਲੀ ਸਾਡਾ ਭਰਾ ਮੇਰੇ ਗੋਲੀ ਲੱਗਨ ਨਾਲ ਜਿਹੜੇ ਚਾਹ ਨਹੀਂ ਗੋਲੀ ਚਰੀ ਹੈ ਅਸੀਂ ਪਤਾ ਲੱਗਾ ਜੇ ਬੱਲੇ ਆਈ ਹੈ ਅੱਜ ਪਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੇ ਕੋ ਵੱਡਾ ਕੱਟਾ ਬਹੁਤ ਵੱਡਾ ਕੱਟਾ ਸਾਨੂੰ ਬੜਾ ਵੱਡਾ ਕੱਟਾ ਲੱਦੇ ਆ ਰਹੇ ਵਸੇ ਸਾਡਾ ਭਰਾ ਛੇ ਵੱਡਾ ਪਰ ਸਾਹੇ ਤੇ ਬਹੁਤ ਗੁੱਸੇ ਖਦੀ ਸੀ ਨਾ ਬਹੁਤ ਮਲੋਸੀ ਬਹੁਤ ਮਾਰਾ ਕਿੰਨੇ ਵੇ ਤੁਹਾਨੂੰ ਤਲਾਹ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਨੇ ਫੋਨ ਆ ਗਏ ਸਿਰਫ ਕੀ ਕਾਰਨ ਕੀ ਰਹੇ ਨੇ ਪਰ ਸਿਰਫ ਮੈਂ ਜਾ ਰਿਹਾ ਪਰਵਾਹ ਚੱਲ ਗਈ ਕੋਈ ਪੁਲਿਸ ਤੋਂ ਦੇਖੀ ਗੋਲੀ ਚੱਲ ਸਕਦੀ ਲੋਕ ਸੋਚਾਂ ਜਾਂ ਗੋਲੀਆਂ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਐਮਐਲਏ ਗੋਲੀ ਲੱਗਨ ਨਾਲ ਅਚਾਨਕ ਗੋਲੀ ਚੱਲੀ ਹੈ ਉਹੀ ਪਤਾ ਲੱਗਾ ਜੇ ਲੱਗੇ ਆਈ ਹੈ ਅੱਜ ਔਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਟਨਾ ਬਹੁਤ ਵੱਡਾ ਘਟਨਾ ਸਾਨੂੰ ਬੜਾ ਵੱਡਾ ਘਟਨਾ ਲੁਧਿਆਣੇ ਵਾਸੀਆਂ ਸਾਡਾ ਭਰਾ ਜੀ ਵੱਡਾ ਉਸ ਸਾਹਿਬ ਜੀ ਤੋਂ ਬਹੁਤ ਕੁਝ ਸਿੱਖਿਆ ਤੁਸੀਂ ਨਾ ਬਹੁਤ ਨੌਲੇਜ ਸੀ ਬਹੁਤ ਮਾਰਾ ਸਰ ਕਿੰਨੇ ਵੇ ਤੁਹਾਨੂੰ ਤਲਾਹ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆ ਗਿਆ ਸਿਰਫ ਕੀ ਕਾਰਨ ਕੀ ਰਹੇ ਨੇ ਪਰ ਹਾਂ ਸਿਰਫ ਮੈਂ ਜਾ ਰਿਹਾ ਪਰ ਚੱਲ ਕੇ ਲੱਗੀ ਕੋਈ ਪਿਸਤੌਲ ਦੇਤੀ ਗੋਲੀ ਚੱਲ ਗਈ ਲੋਕ ਸੁਸਾਂ ਜਾਂਦਾ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮੇਰੇ ਰੋਗੀ ਦੇ ਗੋਲੀ ਲੱਗਨ ਨਾਲ ਅਚਾਨਕ ਗੋਲੀ ਚਲੀ ਹੈ ਉਹੀ ਪਤਾ ਲੱਗਾ ਜੇ ਅੱਜ ਆਈ ਹੈ ਅੱਜ ਬਹੁਤ ਮਾਰਾ ਬਹੁਤ ਮਾਰਾ ਕਹ ਸਕਦੇ ਪਾਰਟੀ ਨੇ ਇੱਕ ਵੱਡਾ ਘਟਾ ਵਾੜਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਦਾ ਸਾਡਾ ਭਰਾ ਸੀ ਵੱਡਾ ਪਰ ਸਾਹਿਤ ਬਹੁਤ ਬੁਸੇਖੀ ਸੀ ਨਾ ਬਹੁਤ ਨੌਲਸ ਸੀ ਬਹੁਤ ਮੜਾ ਕਿੰਨੇ ਕੁ ਤੁਹਾਨੂੰ ਤਲਾਹ ਮਿਲ ਤੇ ਕੀ ਮੈਂ ਹੁਣ 15 ਮਿੰਟ ਪਹਿਲਾਂ پتہ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਿਰਫ ਕੀ ਕਾਰਨ ਕੀ ਰਹੇ ਨੇ ਪਰ ਮੈਂ ਜਾ ਰਿਹਾ ਪਰ ਚੱਲ ਕੇ ਡੇਗੀ ਕੋਈ ਪੁਲਿਸ ਦੇਖੀ ਕੋਈ ਗੋਲੀ ਚੱਲ ਗਈ ਲੋਕ ਸੋਚਾਂ ਜਾਂ ਅਗਰ ਬੁਰੀ ਖਬਰ ਮਿਲੀ ਸਾਡਾ ਭਰਾ ਮੇਰੇ ਗੋਲੀ ਲੱਗਨ ਨਾਲ ਅਚਾਨਕ ਗੋਲੀ ਚੱਲੀ ਹੈ ਇਹ ਪਤਾ ਲੱਗਾ ਜੇ ਅੱਜ ਆਈ ਹੈ ਅੱਜ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਆ ਪਾਰਟੀ ਨੇ ਵੱਡਾ ਘਟਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਦਾ ਸਾਡਾ ਭਰਾ ਸੀ ਵੱਡਾ ਪਰ ਸਾਹਿਤ ਬਹੁਤ ਗੁੱਸੇ ਖੇ ਸੀ ਨਾ ਬਹੁਤ ਨਾਰਾਜ਼ ਸੀ ਬਹੁਤ ਮਾਰਾ ਕਿੰਨੇ ਵੇ ਤੁਹਾਨੂੰ ਤਲਾਹ ਮਿਲ ਤੇ ਕੀ ਮੈਂ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਵੇ ਸਿਰਫ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿੱਥੇ ਜਾ ਰਹੇ ਪਰ ਚੱਲ ਕੇ ਡੇਗੀ ਕੋਈ ਪੁਲਿਸ ਵਾਲ ਦੇ ਕੇ ਗੋਲੀ ਚੱਲ ਜਾ ਲੋਕ ਸੋਚਾਂ ਜਾਂ ਅਗਰ ਬੁਰੀ ਖਬਰ ਮਿਲੀ ਸਾਡਾ ਭਰਾ ਮਲੇ ਉਹ ਗੋਲੀ ਲੱਗਨ ਨਾਲ ਅਚਾਨਕ ਗੋਲੀ ਚੱਲੀ ਆਹੀ ਪਤਾ ਲੱਗਾ ਜੇ ਬੰਦੇ ਆ ਹੀ ਆ ਜੇ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਟਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸਤੇ ਸਾਡਾ ਭਰਾ ਸੀ ਵੱਡਾ ਪਰ ਸਾਹੇ ਤੋਂ ਬਹੁਤ ਗੁੱਸੇ ਖਦੀ ਸੀ ਲੱਗ ਬਹੁਤ ਨਾਰਾ ਸੀ ਬਹੁਤ ਮਾਰਾ ਜੀ ਕਿੰਨੇ ਵੇ ਤੁਹਾਨੂੰ ਤਲਾਹ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰਫ ਕੀ ਕਾਰਨ ਕੀ ਰਹਿਨੇ ਪਤਾ ਨਹੀਂ ਕਿ ਕਿੱਥੇ ਜਾ ਰਹੇ ਪਰ ਵਾਹ ਚੱਲ ਗਈ ਕੋਈ ਪਸੋਰਡ ਦੇਤੀ ਗੋਲੀ ਚੱਲ ਸਕਦੀ ਹੈ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਲੇ ਜੀ ਗੋਲੀ ਲੱਗਨ ਨਾਲ ਜੀ ਅਚਾਨਕ ਗੋਲੀ ਚਰੀ ਹੈ ਹੀ ਪਤਾ ਲੱਗਾ ਜੇ ਬੰਦੇ ਆ ਹੀ ਹੈ ਜੀ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਟਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਸਾਡਾ ਭਰਾ ਸੀ ਵੱਡਾ ਪਰ ਸਾਰੇ ਤੋਂ ਬਹੁਤ ਗੁੱਸੇ ਖਦੀ ਸੀ ਨਾ ਬਹੁਤ ਨਾਰਾਜ਼ ਸੀ ਬਹੁਤ ਮਾਰਾ ਜੀ ਕਿੰਨੇ ਵੇ ਤੁਹਾਨੂੰ ਖ਼ਬਰ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਸਰ ਮੈਂ ਜਾ ਰਿਹਾ ਪਰਵਾਹ ਚੱਲ ਗਈ ਤੁਸੀਂ ਸੋਲ ਦੇਖੀ ਗੋਲੀ ਲੱਗ ਸਕਦਾ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਐਮਐਲਏ ਜਿਹਦੇ ਗੋਲੀ ਲੱਗਨ ਨਾਲ ਅਚਾਨਕ ਗੋਲੀ ਚਰੀ ਹੈ ਹੀ ਪਤਾ ਲੱਗਾ ਜੇ ਬੰਦੇ ਆ ਹੀ ਹੈ ਜੇ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਟਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਸਾਡਾ ਭਰਾ ਸੀ ਵੱਡਾ ਪਰ ਸਾਰੇ ਤੋਂ ਬਹੁਤ ਗੁੱਸੇ ਖਦੀ ਸੀ ਨਾ ਬਹੁਤ ਨਾਰਾਜ਼ ਸੀ ਬਹੁਤ ਮਾਰਾ ਕਿੰਨੇ ਵੇ ਤੁਹਾਨੂੰ ਤਲਾਹ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਜੇ ਸਰੇ ਕੀ ਕਾਰਨ ਕੀ ਰਹਿਨੇ ਪਤਾ ਨਹੀਂ ਕਿ ਮੈਂ ਜਾ ਰਿਹਾ ਪਰ ਚੱਲ ਕੇ ਦੇਗੀ ਕੋਈ ਸਾਲ ਦੇਤੀ ਗੋਲੀ ਲੱਗ ਸਕਦਾ ਲੋਕ ਸੁਸਾ ਜਾ ਕੇ ਬੋਤ ਮਾੜੀ ਖਬਰ ਮਿਲੀ ਸਾਡਾ ਭਰਾ ਅਮਲੇ ਗੋਲੀ ਲੱਗਨ ਨਾਲ ਜਿਹੜੀ ਅਚਾਨਕ ਗੋਲੀ ਚਰੀ ਹੈ ਹੀ ਪਤਾ ਲੱਗਾ ਜੇ ਬੰਦੇ ਆ ਹੀ ਹੈ ਤੇ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਟਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਸਾਡਾ ਭਰਾ ਸੀ ਵੱਡਾ ਪਰ ਸਾਹਿਤ ਬਹੁਤ ਕੁ ਸਿੱਖ ਰਹੀ ਸੀ ਨਾ ਬਹੁਤ ਨੌਲਜ ਸੀ ਬਹੁਤ ਮਾੜਾ ਕਿੰਨੇ ਵੇਲੇ ਤੁਹਾਨੂੰ ਤਲਾਸ਼ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਇਹ ਕੀ ਕਾਰਨ ਕੀ ਰਹਿ ਨੇ ਪਤਾ ਨਹੀਂ ਕਿਹਦੇ ਮੈਂ ਜਾ ਰਿਹਾ ਪਰਵਾਹ ਚੱਲ ਗਈ ਕੋਈ ਪਸਟੌਲ ਦੇਤੀ ਗੋਲੀ ਲੱਗ ਸਕਦੀ ਲੋਕ ਸੋਚਾਂ ਜਾਂ ਕਰ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਅਮਰ ਗੋਲੀ ਲੱਗਨ ਨਾਲ ਜਿਹੜੀ ਅਚਾਨਕ ਗੋਲੀ ਚਰੀ ਹੈ ਇਹ ਪਤਾ ਲੱਗਾ ਜੇ ਬਲੇ ਆਈ ਹੈ ਜੇ ਪਰ ਬਹੁਤ ਮਾੜਾ ਬਹੁਤ ਮਾੜਾ ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਟਨਾ ਬਹੁਤ ਵੱਡਾ ਘਟਨਾ ਸਾਨੂੰ ਬੜਾ ਵੱਡਾ ਘਟਨਾ ਲੁਧਿਆਣੇ ਵਾਸੀਆਂ ਸਾਡਾ ਭਰਾ ਸੀ ਵੱਡਾ ਉਹ ਸਾਹਿਬ ਬਹੁਤ ਗੁੱਸੇ ਖੜੇ ਸੀ ਨਾ ਬਹੁਤ ਨੌਲਜ ਸੀ ਬਹੁਤ ਮੜਾ ਸੀ ਕਿੰਨੇ ਵੇ ਤੁਹਾਨੂੰ ਤਲਾਹ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਇਹ ਕੀ ਕਾਰਨ ਕੀ ਰਹਿਨੇ ਪਤਾ ਨਹੀਂ ਫਿਰ ਮੈਂ ਜਾ ਰਿਹਾ ਪਰਵਾਹ ਚੱਲ ਗਈ ਕੋਈ ਪਸਟੌਲ ਦੇਤੀ ਗੋਲੀ ਚੱਲ ਸਕਦੀ ਲੋਕ ਸੋਚਾਂ ਜਾਂਦਾ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਲੇ ਗੋਲੀ ਲੱਗਨ ਨਾਲ ਜੀ ਅਚਾਨਕ ਗੋਲੀ ਚੱਲੀ ਹੈ ਅਸੀਂ ਪਤਾ ਲੱਗਾ ਜੇ ਉਹਦੇ ਆਈ ਹੈ ਜੇ ਬਹੁਤ ਮੜਾ ਬਹੁਤ ਮੜਾ ਕਹ ਸਕਦੇ ਪਾਰਟੀ ਵਿੱਚ ਵੱਡਾ ਘਟਾ ਵਾੜਾ ਬਹੁਤ ਵੱਡਾ ਘਟਾ ਹੈ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਦਾ ਸਾਡਾ ਭਰਾ ਜੀ ਵੱਡਾ ਉਹ ਸਾਹਿਤ ਬਹੁਤ ਗੁੱਸੇ ਖੇਸ ਨਾ ਬਹੁਤ ਨੌਲਸ ਸੀ ਹੋਰ ਮੜਾ ਕਿੰਨੇ ਕੋ ਤੁਹਾਨੂੰ ਤਲਾ ਮੀ ਤੇ ਕੀ ਮੈਂ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿੱਥੇ ਮੈਂ ਜਾ ਰਿਹਾ ਚੱਲ ਕੇ ਡੇਗੀ ਕੋਈ ਸਾਲ ਦੇਤੀ ਗੋਲੀ ਲੱਗ ਸਕਦੀ ਲੋਕ ਤੁਸਾਂ ਜਦੋਂ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਲੇ ਗੋਲੀ ਲੱਗਨ ਨਾਲ ਜੀ ਅਚਾਨਕ ਗੋਲੀ ਚਰੀ ਹੈ ਹੀ ਪਤਾ ਲੱਗਾ ਜੇ